ਆ ਬੱਗਾ ਬੈਠਾ, ਹੋਰ ਸਭ ਭਰਾ ਮੇਰੇ ਬੈਠੇ। ਕੋਈ ਬੰਦਾ ਦੱਸ ਦੇ ਮੈਂ ਕਿਸੇ ਨਾਲ ਕਦੀ ਵਿਰੋਧਤਾ ਕੀਤੀ ਹੋਵੇ।
ਸਾਡੇ ਨਾਲ ਕੋਈ ਵਾਹਨਾ ਸਾਨੂੰ ਨਾ ਪਤਾ ਹੋਵੇ।
ਤੇ ਫੇਰ ਹੀ ਜਿਨ੍ਹਾਂ ਦੇ ਨਾਲ ਉਹ ਬੰਦੇ ਦਾ ਮੇਲ ਜੋਲ ਏ, ਜਿਨ੍ਹਾਂ ਦੇ ਨਾਲ ਉਹ ਵੀ ਹੈ, ਉਹਨਾਂ ਨਾਲ ਕਿਉਂ ਨਹੀਂ ਹੁੰਦਾ ਫਿਰ? ਉਹਨਾਂ ਦੇ ਘਰ ਹੈ।
ਚਲਿਏ, ਨਹੀਂ ਚਲਿਏ,
ਨਹੀਂ, ਮੇਰੀ ਵੇਖੋ, ਮੇਰਾ ਹਰ ਬੰਦੇ ਨਾਲ ਪਿਆਰ ਹੈ। ਕਦੀ ਵੀ ਕੋਈ ਬੰਦਾ ਕੇਸ ਹੁੰਦਾ, ਮੈਂ ਕਦੀ ਕਿਸੇ ਨਾਲ ਕੋਈ ਮਾੜਾ ਵਰਤਾਅ ਵਰਤਿਆ ਹੋਵੇ ਜਾਂ ਕਿਸੇ ਨੂੰ ਮੈਂ ਕੋਈ ਹੁਣ ਮੈਂ ਵੀਡੀਓ ਦਾ ਪੁਲਿਸ ਨੂੰ ਕਿਉਂ ਨਹੀਂ ਆਪਣੀ ਗੱਲ ਦੱਸਣ ਡਿਆ? ਮੇਰਾ ਅੱਗੇ ਮੇਰਾ ਵੀ ਨੁਕਸਾਨ ਹੋਇਆ, ਇਹ ਕੰਮ।
ਹੈਲੋ, ਮੈਂ ਨਾ
ਐਸਐਸਓ ਸਾਹਿਬ ਆਏ ਆ। ਨਹੀਂ, ਨਹੀਂ, ਮੇਰੀ ਗੱਲ ਸੁਣੋ ਇੱਧਰ ਪਹਿਲਾਂ। ਇੱਕ ਮਿੰਟ।
ਲੈ ਬੰਟੀ।
ਨਹੀਂ ਕਰ ਸਕਦਾ ਤੇ ਕਿਉਂ ਖੜਿਆ?
ਜਾਣਾ ਜਾਂਦਾ ਤਾਂ ਹਾਂ ਭਾਈ, ਜੇ ਖਾਣਾ ਕਿਉਂ ਨਹੀਂ? ਓਏ ਪੈ ਗਿਆ।
ਆਹੋ, ਇਹਦੇ ਸ਼ੀਸ਼ੇ ਟੁੱਟ ਗਏ ਨੇ। ਅਸੀਂ ਤੇ ਕੁਝ ਵੀ ਨਹੀਂ, ਅਸੀਂ ਤੇ ਚਲੋ।
ਮੈਂ ਆਖਿਆ ਵੀ ਸਾਡੇ ਜੀ ਦਾ ਨਾ, ਮੈਂ ਤੇ ਮੇਰੇ ਖਾ
ਆਪ ਸਾਹਮਣੇ ਜਿਹੜਾ ਘਰ ਹੈ।
ਹੋ ਗਿਆ ਜੇ, ਪਰਵਾਹ ਨਾ ਕਰ, ਸ਼ੀਸ਼ੇ ਚੜ੍ਹ ਜਾਂਦੇ।
ਚਲੋ।
ਰੱਬ ਤੇਰੇ ਨਾਲ ਆ।
ਰੱਬ ਤੇਰੇ ਨਾਲ ਹੀ।
ਜਿਹੜਾ ਤੂੰ ਬਚ ਗਿਆ, ਰੱਬ ਤੇਰੇ ਨਾਲ ਆ। ਮੈਂ ਦੋ ਹੱਲੇ ਬਚ ਗਿਆ, ਰੱਬ ਤੇਰੇ ਨਾਲ ਆ।
ਤੂੰ ਸੱਚੇ ਦਿਲ ਦਾ ਬੰਦਾ ਹੈ।
ਹਾਂ, ਨਹੀਂ ਤੇ ਇਹਨਾਂ ਹੱਲਿਆਂ ਚ ਦੋਵਾਂ ਨੂੰ ਬਚ ਸਕਦਾ? ਇਹ ਸਾਹਮਣੇ ਛਾਤੀ ਤੇ ਗੋਲੀ ਨਾ ਚੱਲੇ ਤੇ ਬੰਬ ਉੱਥੇ ਚੱਲ ਗਿਆ ਤੇ ਤੁਸੀਂ ਬਚ ਗਏ ਹੋ।
ਮੇਰਾ ਕੋਈ ਕਸੂਰ ਤਾਂ ਦੱਸ।
ਨਹੀਂ, ਚੁੱਪ ਭੱਜੇ ਵੀ ਤਾਂ ਭੱਜ ਵੀ ਤਾਂ ਹੀ ਗਿਆ ਨਾ, ਤੇਰਾ ਕਸੂਰ ਨਹੀਂ ਤੇ।
ਜਿਹੜੇ ਬੰਦਿਆਂ ਦੇ ਨਾਲ ਉਹਦਾ ਬੋਲਚਾਲ।
ਰੱਬ ਰੱਖੇ, ਤੂੰ ਸੱਚੇ ਦਿਲੋਂ ਠੀਕ ਹੈ।
ਹਾਈਲਾਈਟ ਕਰੋ, ਨਹੀਂ ਤੇ ਇੱਥੇ ਮਾਰੇ ਜਾਣਾ ਬੰਦਾ। ਇਹਨੇ ਵੈਰ ਪੈ ਗਏ ਨਾ ਇਹਨੂੰ ਤੇ ਪੁਲਿਸ ਵੇਲੋਂ ਤਾਂ ਭੈਣ ਚੋਦ ਲੈ ਗਈ ਉਹ ਲਾਹ ਕੇ। ਮੈਂ ਕਿਹਾ ਲੈ ਜਾਣਾ ਉਹਨਾਂ ਨੇ। ਆਹੋ। ਉਹ ਕੈਮਰੇ ਕੁਮਰੇ ਲਾਹ ਕੇ ਲੈ ਗਈ ਉਹਨਾਂ।
ਲੈ ਗਈ ਹੈ।
ਜਿੱਥੇ ਕੰਟਰੋਲ ਹੋ ਕੈਮਰੇ।
ਇੱਕ ਮਿੰਟ, ਮੈਂ ਤੁਹਾਨੂੰ ਸਾਰਾ ਵੀਡੀਓ ਭੇਜ ਰਿਹਾ।
ਡੈਡੀ ਦੇ ਸੁੱਤਾ ਵਾ, ਸੁੱਤੇ ਅੰਦਰ ਇੱਥੇ। ਖੜਕੇ ਦੀ ਕੀ ਆਈ ਵੀ ਮੈਂ ਬੂਹੇ 'ਚ ਹੀ ਖਲੋਤੀ ਆ। ਮੈਂ ਗੇਟ ਉੱਠ ਕੇ ਦਵਾ ਦਵ ਨਾ ਗੇਟ ਟੁੱਟਿਆ ਵਾ, ਮੈਂ ਗੇਟ ਕੁੰਡਾ ਮਾਰਨ ਲੱਗ ਪਈ ਆ। ਜਦੋਂ ਕੁੰਡਾ ਮਾਰਿਆ ਵਾ ਨਾ ਦਿਸਣੋਂ ਹਟ ਗਿਆ, ਮੈਂ ਉੱਥੇ ਬਹਿ ਗਈ ਆ। ਮੈਨੂੰ ਨੀ ਪਤਾ ਲੱਗਾ, ਮੁੜ ਕੇ ਧੂੰਆਂ ਹੋ ਗਿਆ, ਮੈਨੂੰ ਨੀ ਪਤਾ ਲੱਗਾ। ਫਿਰ ਵੀ ਮੈਂ ਉੱਠ ਕੇ ਨਾ ਇਹਦੇ
ਆਪਣੇ ਕੋਠੀ ਦਾ ਬਿਆਨ ਦੇਣਾ ਜਿਹੜਾ।
ਸੁਖਦੇਵ ਜੀ, ਇਹ ਕਿਹਦਾ ਘਰ ਵਾ ਤੇ ਘਰ ਚ ਕੌਣ ਕੌਣ? ਘਰ ਚ ਕੌਣ ਕੌਣ?
ਸਰ, ਮੇਰਾ ਨਾਮ ਸੁਖਦੇਵ ਸਿੰਘ। ਘਰ ਦੇ ਵਿੱਚ ਮੇਰੀ ਪਤਨੀ ਹੈ ਹਰਜਿੰਦਰ ਕੌਰ, ਇੱਕ ਮੇਰੀ ਨੂੰਹ ਹੈ, ਉਹਦਾ ਨਾਮ ਹੈਗਾ ਹੈ ਆਪਣਾ ਵਰਿੰਦਰ ਕੌਰ, ਇੱਕ ਮੇਰੀ ਪੋਤੀ ਹੈ ਕੋਈ ਸਾਲ ਕੁ ਦੀ।
ਅੱਛਾ ਜੀ।
ਅਸੀਂ ਚਾਰੇ ਜੀ ਘਰ ਰਹਿੰਦੇ ਹਾਂ।
ਅੱਛਾ ਜੀ, ਹੋਇਆ ਕੀ?
ਸਰ, ਆਪਾਂ ਫੁਲਕਾ ਛਕ ਕੇ ਤੇ ਅੰਦਰ ਆਪਣੇ ਲੰਮੇ ਪੈ ਗਏ ਆ।
ਅੱਛਾ ਜੀ।
ਤੇ ਬਾਹਰ ਬਲਾਸਟ ਦੀ ਆਵਾਜ਼ ਆਈ ਹੈ, ਬੜਾ ਤਗੜਾ ਧਮਾਕਾ ਹੋਇਆ। ਅਸੀਂ ਗੇਟ ਖੋਲ ਕੇ ਵੇਖਿਆ ਤੇ ਗੇਟ ਦੇ ਅੰਦਰ ਵੀ ਸਾਰਾ ਸ਼ੀਸ਼ੇ ਟੁੱਟ ਗਏ ਨੇ, ਸਾਰਾ ਕੁਝ ਹੋ ਗਿਆ ਜੀ। ਤੇ ਅਸੀਂ ਬਾਹਰ ਨਿਕਲੇ ਆ।
ਕਿੰਨੇ ਵਜੇ ਦੀ ਘਟਨਾ ਵਾ ਤੇ?
ਸਰ, ਇਹ ਮੈਂ ਨਹੀਂ ਦੱਸ ਸਕਦਾ ਕੁਝ ਵੀ। ਕੈਮਰੇ ਮੇਰੀ ਨੂੰਹ ਵੇਖਣ ਡਈ ਸੀ, ਸ਼ਾਇਦ ਉਹਦੇ ਕਹਿਣ ਮੁਤਾਬਕ 7 ਵੱਜ ਕੇ ਕੁਛ ਮਿੰਟ ਦਾ ਟਾਈਮ ਹੈ।
ਇਹ ਕਿਉਂ ਇਹ ਘਟਨਾ ਵਾਪਰੀ, ਕੋਈ ਅੰਦਾਜ਼ਾ ਹੈ? ਕਿਸੇ ਨਾਲ ਲਾਗ ਡਾਟ ਹੈ?
ਦੇਖੋ ਸਰ, ਮੇਰਾ ਇੱਕ ਭਤੀਜਾ ਹੈ ਪੰਜਾਬ ਪੁਲਿਸ 'ਚ, ਰਮਦਾਸ ਡਿਊਟੀ ਉਹਦੀ। ਉਹਦਾ ਕਿਸੇ ਦੇ ਨਾਲ ਕੋਈ ਇਹੋ ਜਿਹਾ ਕੋਈ ਝਗੜਾ ਚੱਲਦਾ ਸੀ, ਉਹਦੇ ਕਰਕੇ ਮੇਰੇ ਘਰ ਹੋ ਰਿਹਾ।
ਉਹ ਭਤੀਜਾ ਇੱਥੇ ਰਹਿੰਦਾ ਤੁਹਾਡਾ?
ਨਹੀਂ ਰਹਿੰਦਾ ਜੀ, ਉਹਦਾ ਘਰ ਆ ਪੈਂਦਾ ਜੀ ਲਾਗੇ ਸਾਡੇ, ਤੇ ਉਹ ਅੰਮ੍ਰਿਤਸਰ ਚਲ ਗਏ ਨੇ। ਉਹਦੇ ਕਰਕੇ ਮੇਰੇ ਤੇ ਅਟੈਕ ਹੋਣ ਡਿਆ, ਜਦੋਂ ਕਿ ਮੇਰਾ ਉਹਦੇ ਨਾਲ ਕੋਈ ਲੈਣ ਨਹੀਂ ਦੇਣ ਨਹੀਂ, ਉਹ ਮੇਰੇ ਤੋਂ ਵੱਖ ਰਹਿੰਦਾ ਏ, ਮੇਰਾ ਉਹਨਾਂ ਕੂਣ ਬੋਲਣ ਨਹੀਂ, ਕੁਛ ਨਹੀਂ।
ਜਦੋਂ ਆਵਾਜ਼ ਆਈ, ਕਿੰਨੀ ਕੁ ਆਵਾਜ਼ ਸੀ?
ਸਰ, ਤੁਸੀਂ ਅੰਦਾਜ਼ਾ ਤਾਂ ਉਹ ਲਾ ਹੀ ਸਕਦੇ ਹੋ ਨਾ। ਇਹ ਤੋਂ ਇਹ ਸਾਰੀ ਕੋਠੀ ਦੇ ਸ਼ੀਸ਼ੇ ਟੁੱਟ ਗਏ ਨੇ, ਸਾਰਾ ਕੁਝ ਟੁੱਟ, ਇਹ ਤੋਂ ਆਵਾਜ਼ ਦਾ ਅੰਦਾਜ਼ਾ ਤੁਸੀਂ ਲਾ ਹੀ ਸਕਦੇ ਹੋ।
ਪੁਲਿਸ ਵੀ ਮੌਕੇ ਤੇ ਆਈ, ਕੀ ਕਹਿ ਕੇ?
ਪੁਲਿਸ ਮੌਕੇ ਤੇ ਆਈ ਹੈ ਜੀ, ਤੇ ਉਹ ਸਾਡਾ ਡੀਵੀਆਰ ਜਿਹੜਾ ਕੈਮਰੇ ਵਾਲਾ, ਉਹ ਚੁੱਕ ਕੇ ਲੈ ਗਏ ਨੇ ਬਿਨਾਂ ਪੁੱਛੇ ਤੋਂ। ਪਤਾ ਨਹੀਂ ਕਿਉਂ ਲੈ ਗਏ ਨੇ, ਇਹ ਮੈਂ ਨਹੀਂ ਕੁਝ ਕਹਿ ਸਕਦਾ।
ਜਦੋਂ ਇਹ ਬਲਾਸਟ ਹੋਇਆ, ਘਰ ਦੇ ਅੰਦਰ ਦੇ ਸ਼ੀਸ਼ੇ ਸਾਰੇ ਟੁੱਟ ਗਏ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਸਰ, ਤੁਸੀਂ ਆਹ ਵੇਖੋ, ਜਾਲੀ ਟੁੱਟ ਗਈ ਹੈ, ਐਂਗਲ ਟੁੱਟ ਗਏ ਆ ਸ਼ੀਸ਼ੇ ਦੇ, ਇੱਕ ਇੱਕ ਪਾਸੇ ਕਰੋ ਤੁਸੀਂ।
ਕੋਈ ਜਾਨੀ ਨੁਕਸਾਨ?
ਨਹੀਂ, ਜਾਨੀ ਨੁਕਸਾਨ ਕੋਈ ਨਹੀਂ ਹੋਇਆ, ਇਹ ਬਚਾਅ ਹੋ ਗਿਆ। ਉਹ ਕੈਮਰਾ ਵੀ ਟੁੱਟ ਗਿਆ ਜੀ, ਉਹ ਵੇਖੋ।
ਕਿੱਥੇ ਨੇ ਤੁਹਾਡੇ?
ਵਰਿੰਦਰ ਕੌਰ।
ਤੇ ਜਦੋਂ ਬਲਾਸਟ ਹੋਇਆ, ਤੁਸੀਂ ਕੀ ਕਰ ਰਹੇ ਸੀ ਤੇ ਕੌਣ ਕੌਣ ਸੀ ਘਰ?
ਘਰ ਵਿੱਚ ਡੈਡੀ ਜੀ, father in law, mother in law ਸੀ। ਮੈਂ ਆਪਣੀ ਗੁੜੀਆ ਨੂੰ ਸਵਾਉਣ ਡਈ ਸੀ ਅੰਦਰ, ਡੈਡੀ ਸੌਂ ਗਏ ਸੀ, ਮੰਮੀ ਕੱਪੜੇ ਪ੍ਰੈਸ ਕਰਦੇ ਪਏ ਵਿਹੜੇ ਵਿੱਚ।
ਤੇ ਕੀ ਹੋਇਆ ਕੀ?
ਦੋ ਜਣੇ ਦੋ
ਸਾਨੂੰ ਕੀ ਪਤਾ ਲੱਗਣਾ, ਅਸੀਂ ਤੇ ਇੱਥੇ ਆਪਣੇ ਅੰਦਰ ਸੁੱਤੇ ਪਏ ਸੀ, ਕੀ ਦੱਸੀਏ ਤੇ ਕੀ ਹੋਇਆ ਤੇ ਕੀ ਨਹੀਂ ਹੋਇਆ।
ਕਿੰਨੀ ਕੁ ਆਵਾਜ਼ ਆਈ?
ਸਰ, ਆਵਾਜ਼ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕੀ ਹੋ ਸਕਦਾ, ਕੀ ਨਹੀਂ ਹੋ ਸਕਦਾ।
ਲਾ ਸਕਦੇ, ਦੱਸੋ।
ਕੀ ਚੀਜ਼ ਬਣੀ ਹੋਊਗੀ ਉੱਥੇ, ਸਾਨੂੰ ਕੁਝ ਨਹੀਂ ਪਤਾ। ਕੈਮਰੇ ਵਿੱਚ ਇਹ ਚੀਜ਼ ਆਈ ਹੈ।
ਮੇਰੇ ਸੱਜਣ ਮਿੱਤਰ ਮੇਰੇ ਘਰ ਆ ਗਏ ਨੇ।
ਦੋ ਮੁੰਡੇ ਮੋਟਰਸਾਈਕਲ ਤੇ ਆਏ।
ਬਸ ਬਸ ਬਸ, ਜਾਓ ਜੀ।